ਲੈ ਜਾਂਦਾ। ਜਦੋਂ ਫਿਰ ਨਾਨਕ ਦੇਵ ਜੀ ਉਹਦੇ ਨਗਰ ਗਏ ਨਾ, ਉਹ ਕਹਾਣੀ ਤੁਹਾਨੂੰ ਯਾਦ ਆ। ਉਹ ਕਹਿੰਦੇ, ਭੋਜਨ ਮੇਰੇ ਵੱਲ ਛਕਣਾ? ਨਹੀਂ ਬਈ ਭਲਿਆ, ਤੇਰੇ ਵੱਲ ਨਹੀਂ ਛਕ ਸਕਣਾ, ਤੇਰੀ ਰੋਟੀ ਚੋਂ ਮੈਨੂੰ ਲੋਕਾਂ ਦਾ ਖੂਨ ਦਿਸਦਾ ਆ। ਜੇ ਚਲਾਕ ਬੰਦਾ ਹੁੰਦਾ ਕੋਈ ਅੱਜ ਦੇ ਰਾਜਨੀਤੀਵਾਨਾਂ ਵਰਗਾ, ਉਹ ਕਹਿੰਦਾ, ਨਹੀਂ ਭਾਈ, ਏਦਾਂ ਕਰਦੇ ਆਂ, ਨਾਸ਼ਤਾ ਕਰ ਲੈਂਦੇ ਆਂ ਭਾਈ ਲਾਲੋ ਦੇ, ਰਾਤ ਦੀ ਰੋਟੀ ਤੇਰੇ ਛਕਦਾ ਆ ਕੇ ਮੈਂ। ਇਹ ਨਹੀਂ ਕਿਹਾ, ਪਰ ਬੜਾ ਸਾਫ਼ ਕਿਹਾ। ਭਾਈ ਲਾਲੋ ਦੇ ਹੱਕ 'ਚ ਬੜਾ ਕੁਝ ਲਿਖਿਆ ਬਾਬੇ ਨਾਨਕ ਨੇ। ਉਹ ਕਿਤੇ ਬਾਣੀ 'ਚ ਪੜ੍ਹ ਕੇ ਆਨੰਦ ਅੱਜ ਵੀ ਆ ਜਾਂਦਾ ਜਦੋਂ ਭਾਈ ਲਾਲੋ ਦੀਆਂ ਗੱਲਾਂ ਚੱਲਦੀਆਂ। ਇਹ ਧੁੰਦ ਸੀ ਬਈ ਭਾਈ ਲਾਲੋ ਲੁੱਟਿਆ ਜਾ ਰਿਹਾ ਸੀ। ਇਹ ਧੁੰਦ ਸੀ ਔਰਤਾਂ ਨੂੰ ਪੈਰ ਦੀ ਜੁੱਤੀ ਕਿਹਾ ਜਾ ਰਿਹਾ ਸੀ। ਇਹ ਧੁੰਦ ਸੀ ਕਿਰਤ ਦਾ ਮੁੱਲ ਨਹੀਂ ਸੀ ਮਿਲ ਰਿਹਾ। ਧਰਮਾਂ ਦੇ ਨਾਂ ਤੇ ਲੋਕੀ ਪਖੰਡ ਕਰ ਰਹੇ ਸਨ। ਲਿਖਿਆ ਨਹੀਂ ਗ੍ਰੰਥ ਸਾਹਿਬ 'ਚ ਕਿ ਏਦਾਂ ਦਾ ਧਰਮ ਸੀ ਬਈ ਜਿਹੜਾ ਸ਼ੈਤਾਨ ਆਇਤਾਂ ਪੜ੍ਹ ਰਿਹਾ ਆ, ਮਾੜੇ ਬੰਦੇ ਪਾਠ ਕਰ ਰਹੇ ਆ, ਲੇਕਿਨ ਧਰਮ ਦਾ ਕੰਮ, ਧਰਮ ਧਰਮ ਦੋਇ, ਕਰਮ ਧਰਮ ਦੋਇ ਛੁਪੇ ਖਲੋਤੇ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾਂ ਕੀ ਗਲ ਥੱਕੀ, ਅਗਦ ਪੜ੍ਹੇ ਸ਼ੈਤਾਨ ਵੇ ਲਾਲੋ। ਜੇ ਕਿਤੇ ਅੱਜ ਦਾ ਸਮਾਂ ਹੁੰਦਾ, ਸ਼ਾਇਦ ਨਾਲ ਭਾਈ ਸ਼ਬਦ ਦੀ ਵੀ ਵਰਤੋਂ ਕਰ ਦਿੰਦੇ। ਜਦੋਂ ਕਾਜ਼ੀਆਂ ਬਾਹਮਣਾਂ ਦਾ ਕਿਹਾ ਨਾ, ਬੜਾ ਉੱਦਮ ਕਰਨਾ ਹੁੰਦਾ ਨਾ, ਬਾਹਮਣਾਂ ਦਾ ਰਾਜ ਆ, ਲੇਕਿਨ ਬਾਬਾ ਨਾਨਕ ਕਹਿੰਦਾ, ਕਾਜ਼ੀਆਂ ਬਾਹਮਣਾਂ ਕੀ ਗਲ ਥੱਕੀ, ਅਗਦ ਪੜ੍ਹੇ ਸ਼ੈਤਾਨ ਵੇ ਲਾਲੋ। ਧਰਮ ਦੇ ਨਾਂ ਤੇ ਲੋਕੀ ਲੁੱਟੇ ਜਾ ਰਹੇ ਆ, ਧਰਮ ਦੇ ਨਾਂ ਤੇ ਲੋਕੀ ਅਧਰਮ ਕਰ ਰਹੇ ਆ। ਬਾਬੇ ਨਾਨਕ ਨੇ ਕਿਹਾ, ਇਹ ਧੁੰਦ ਦੂਰ ਕਰਨ ਦਾ ਮੌਕਾ ਆ। ਉਹ ਫਿਰ ਧੁੰਦ ਦੂਰ ਕਰਨ ਵਾਸਤੇ ਬਾਬੇ ਨਾਨਕ ਨੇ ਹਿੰਮਤ ਕੀਤੀ ਕਹਿਣ ਦੀ। ਬਾਣੀ 'ਚ ਦਰਜ ਆ, ਪਰ ਬਦਕਿਸਮਤੀ ਇਹ ਆ, ਅਸੀਂ ਉਹ ਗੱਲਾਂ ਤਾਂ ਛੱਡ ਦਿੱਤੀਆਂ, ਇਹ ਕਹਿਣਾ ਸ਼ੁਰੂ ਕਰਤਾ ਬਈ 24 ਘੰਟੇ ਅੱਖਾਂ ਮੀਟ ਕੇ ਨਾ ਪਾਠ ਕਰੀ ਜਾਇਆ ਕਰੋ। ਯਾਰ, ਕਿੱਥੇ ਲਿਖਿਆ ਬਾਬੇ ਨਾਨਕ ਨੇ? ਕੋਈ ਬੰਦਾ ਦੱਸ ਦੇ ਆ ਕੇ। ਉਹਨਾਂ ਨੇ ਤਾਂ ਦੁਨੀਆ ਦੀ ਯਾਤਰਾ ਕਰਕੇ ਵੀ ਖੇਤੀ ਕੀਤੀ ਆ ਕੇ ਬਹਿ ਕੇ, ਪਰ ਖੇਤੀ ਕਰਕੇ ਦੱਸਿਆ, ਕੀ ਕਹਿੰਦੇ ਬਈ ਕੁਝ ਕਰੋ ਤੇ ਫਿਰ ਦਾਨ ਕਰੋ। ਜੇ ਕੋਈ ਕਰੋਗੇ ਕਿਰਤ ਤੇ ਦਾਨ ਤਾਂ ਫਾਇਦਾ ਆ। ਜੇ ਤੁਸੀਂ ਕਰੋ ਜੀ ਮੈਂ ਤਾਂ ਅੱਖਾਂ ਮੀਟ ਕੇ ਬੈਠਾ ਘਰ ਵਿੱਚ, ਮੈਨੂੰ ਨਹੀਂ ਦੁਨੀਆ ਦਾ ਪਤਾ ਕੋਈ। ਕਈ ਲੋਕੀ ਗੱਲਾਂ ਕਰਦੇ, ਫਲਾਨਾ ਬੰਦਾ ਪਾਠ ਕਰਦਾ ਸੀ, ਆਪਣੇ ਕੇਸਾਂ ਨੂੰ ਛੱਤ ਨਾਲ ਬੰਨ੍ਹ ਲੈਂਦਾ ਸੀ। ਉਹ ਮੈਂ ਕਿਹਾ, ਕਿਉਂ ਬਾਬੇ ਨਾਨਕ ਦੀ ਬਾਣੀ ਦਾ ਨਾਸ ਕਰਦੇ ਹੋ? ਇਹ ਕਿੱਥੇ ਲਿਖਿਆ, ਕੀ ਕਰਮ ਚੰਗਾ ਏ ਤੇ ਮੈਂ ਆਪਣੇ ਬਾਲ ਉੱਤੇ ਬੰਨ੍ਹ ਲਵਾਂ ਤੇ ਬੰਨ੍ਹ ਕੇ ਕਹਾਂ ਵੀ ਮੈਂ 24 ਘੰਟੇ ਬਾਲ ਬੰਨ੍ਹੀ ਰੱਖਣੇ ਆ, ਮੈਂ ਵੱਡਾ ਕੰਮ ਕਰ ਰਿਹਾ ਜੀ? ਇਹ ਕਿਹੜਾ ਕੰਮ ਹੋਇਆ? ਕੰਮ ਤਾਂ ਹੋਇਆ ਜਾ ਕੇ ਭਾਈ ਲਾਲੋ ਨੂੰ ਇਕੱਠੇ ਕਰੋ। ਕਰਮ ਤਾਂ ਇਹ ਹੋਇਆ ਵੀ ਔਰਤਾਂ ਦੇ ਹੱਕ 'ਚ ਹਾਰਾ ਨਾਅਰਾ ਮਾਰੋ। ਕਰਮ ਤਾਂ ਚੰਗਾ ਇਹ ਹੋਇਆ, ਜਿਹੜਾ ਰਾਜਾ ਲੁੱਟਦਾ ਨਾ, ਉਹ ਰਾਜੇ ਨੂੰ ਕਹੋ ਹਾਕ ਮਾਰ ਕੇ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਰਾਜਾ ਤੂੰ ਸ਼ੀਂਹ ਆ, ਤੇਰੇ ਜਿਹੜੇ ਦਰਬਾਰੀ ਆ ਕੁੱਤਿਆਂ ਵਾਲੇ ਵਰਗੇ ਆ, ਲੋਕੀ ਘਰਾਂ ਸੁੱਤੇ ਪਏ ਹੁੰਦੇ ਤੇ ਆ ਕੇ ਲੁੱਟ ਕੇ ਲੈ ਜਾਂਦੇ ਆ।
ਬਾਬਾ ਨਾਨਕ ਤਾਂ ਇਹ ਕਹਿੰਦਾ ਗਿਆ ਆਪਾਂ ਨੂੰ, ਲੇਕਿਨ ਆਪਾਂ ਉਹ ਬਾਬੇ ਨਾਨਕ ਦੀ ਬਾਣੀ ਵਿਸਾਰ ਦਿੱਤੀ ਆ। ਵਿਸਾਰ ਕੇ ਮੈਂ ਕਈ ਵਾਰੀ ਕਹਿੰਦਾ ਕਿ ਗੁਰਦੁਆਰੇ ਵੀ ਬਹੁਤ ਬਣ ਗਏ ਆ, ਪ੍ਰਚਾਰ ਵੀ ਬੜਾ ਹੁੰਦਾ, ਲੰਗਰ ਵੀ ਬਹੁਤ ਚੱਲਦੇ ਆ, ਚੱਲਣ ਲੰਗਰ ਕੋਈ ਬੁਰੀ ਗੱਲ ਨਹੀਂ, ਪਰ ਬਾਬੇ ਨਾਨਕ ਦੀ ਬਾਣੀ ਨਜ਼ਰ ਨਹੀਂ ਆਉਂਦੀ। ਬਾਣੀ ਤੋਂ ਮੇਰਾ ਭਾਵ ਆ, ਬਾਬੇ ਨਾਨਕ ਦੀ ਬਾਣੀ ਦਾ ਅਮਲ ਨਹੀਂ ਸਾਹਮਣੇ ਆਉਂਦਾ। ਜੇ ਅਮਲ ਨਹੀਂ ਸਾਹਮਣੇ ਆਉਂਦਾ ਤੇ ਜਿੰਨਾ ਮਰਜ਼ੀ ਨਾਂ ਲਈ ਜਾਓ, ਜਿੰਨੇ ਮਰਜ਼ੀ ਬੰਗਲੇ ਪਾਈ ਜਾਓ। ਬਾਬੇ ਨਾਨਕ ਨੇ ਇੱਕ ਜਗ੍ਹਾ ਵੀ ਨਹੀਂ ਕਿਤੇ ਕਿਹਾ ਮੇਰਾ ਗੁਰਦੁਆਰਾ ਬਣਾ ਦਿਓ। ਕੋਈ ਦੱਸ ਦੇ ਵੀ ਬਾਬੇ ਨਾਨਕ ਦੀ ਬਾਣੀ ਦਰਜ ਆ ਕਿਤੇ ਕਿ ਮੇਰੇ ਨਾਂ ਤੇ ਕਰੋੜਾਂ ਦੇ ਗੁਰਦੁਆਰੇ ਬਣਾਓ, ਸੋਨੇ ਦੀਆਂ ਪਾਲਕੀਆਂ ਲਿਆਓ? ਉਹਨਾਂ ਨੇ ਤਾਂ ਕਿਹਾ ਨਹੀਂ, ਮੈਂ ਤਾਂ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੇਸਣ ਪਾਈਏ, ਲੋਕਾਂ ਦੀ ਸੇਵਾ ਕਰਨਾ ਮੇਰਾ ਧਰਮ ਆ। ਤੋ ਮੈਂ ਇਹ ਬਾਰ-ਬਾਰ ਕਹਿਣਾ ਕਿ ਅਸੀਂ ਪੰਜਾਬ ਦੇ ਲੋਕਾਂ ਨੇ ਬਾਣੀ ਨੂੰ ਅਮਲ ਨਹੀਂ ਕੀਤਾ, ਬਾਣੀ ਦੇ ਦੂਜੇ ਪੱਖ ਤੇ ਚਲੇ ਗਏ। ਬੰਦੇ ਦੇ ਸਿਰ ਤੇ ਆਹ ਚੀਜ਼ਾਂ ਚਾਹੀਦੀਆਂ, ਬੰਦੇ ਨੂੰ ਏਦਾਂ ਸੋਚਣਾ ਚਾਹੀਦਾ। ਜਦੋਂ ਕਦੀ ਕਿਸੇ ਬੱਚੇ ਦਾ ਵਿਆਹ ਹੋਣਾ ਹੁੰਦਾ ਨਾ, ਆਨੰਦ ਸਾਹਿਬ ਦੇ ਮੂਹਰੇ ਫੇਰੇ ਲੈਣੇ ਹੁੰਦੇ ਆ, ਇੰਨੀ ਸਿੱਖਿਆ ਵੱਡੀ ਮਿਲਦੀ ਆ, ਮੁੰਡਾ ਕੁੜੀ ਦੋਨੋਂ ਹੀ ਪਰੇਸ਼ਾਨ ਹੋ ਜਾਂਦੇ ਵੀ ਪੂਰੇ ਹੋ ਜਾਵਾਂਗੇ, ਪਾਸ ਕਿ ਨਹੀਂ ਹੋ ਜਾਵਾਂਗੇ। ਸਿੱਧੇ ਦੇਖਣਾ, ਇਹਨੂੰ ਨਹੀਂ ਜਾਣਾ, ਕਿੱਥੇ ਗੱਲਾਂ ਕਰਦੇ ਹੋ। ਬਾਬੇ ਨਾਨਕ ਨੇ ਤਾਂ ਸਾਦਾ ਗੱਲਾਂ ਕਰ ਦਿੱਤੀਆਂ, ਸਾਨੂੰ ਕਰਮਾਂ ਤੋਂ, ਵਹਿਮਾਂ ਭਰਮਾਂ ਤੋਂ ਦੂਰ ਕਰ ਦਿੱਤਾ। ਅਜੇ ਪਖੰਡੀ ਜਾ ਕੇ ਜੰਗਲਾਂ 'ਚ ਫਿਰਦੇ ਨਾ, ਬਾਬੇ ਨਾਨਕ ਨੇ ਕਿਹਾ ਪਖੰਡੀ ਲੋਕ ਆ, ਸੁਆਹ ਲਾ ਕੇ ਘੁੰਮਦੇ ਆ, ਲੇਕਿਨ ਆ ਕੇ ਰੋਟੀਆਂ ਤੁਹਾਡੇ ਘਰਾਂ ਦੀਆਂ ਖਾਂਦੇ ਆ। ਇਹ ਬੰਦੇ ਪਾਪੀ ਆ, ਇਹਨਾਂ ਤੇ ਭਰੋਸਾ ਨਾ ਕਰੋ ਕੋਈ ਬਹਿ ਕੇ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਜੇ ਅੱਜ ਦੀ ਧੁੰਦ ਤੁਸੀਂ ਦੱਸ ਦਿਓ ਮੈਨੂੰ ਤੇ ਜਿਹੜੀ ਧੁੰਦ ਬਾਬੇ ਨਾਨਕ ਨੇ ਦੂਰ ਕੀਤੀ ਸੀ 550 ਸਾਲ ਪਹਿਲਾਂ, ਅੱਜ ਸਮਾਜ ਵਿੱਚ ਧੁੰਦ ਜ਼ਿਆਦੀ ਆ ਕਿ ਥੋੜ੍ਹੀ ਆ? ਕੋਈ ਦੱਸ ਦੇ ਤੁਹਾਡੇ ਚੋਂ ਤੇ ਧੁੰਦ ਅੱਗੇ ਨਾਲੋਂ ਘਟ ਗਈ ਆ ਕਿ ਵੱਧ ਗਈ ਆ? ਜੇ ਮੈਂ ਪਰਖ ਕਰਾਂਗਾ ਵਿਗਿਆਨ ਦੇ ਤੌਰ ਤੇ, ਤੇ ਮੈਂ ਕਹਾਂਗਾ ਧੁੰਦ ਪਹਿਲਾਂ ਨਾਲੋਂ ਜ਼ਿਆਦਾ ਵੱਧ ਗਈ ਆ। ਬਾਬੇ ਨਾਨਕ ਦੀ ਬਾਣੀ ਦੇ ਵਿੱਚ ਜਾਤ ਪਾਤ ਦਾ ਖੰਡਨ ਆ, ਸਾਡੇ ਜਾਤਾਂ ਪਾਤਾਂ ਦੇ ਨਾਂ ਤੇ ਗੁਰਦੁਆਰੇ ਆ। ਕਮਾਲ ਦੀ ਗੱਲ ਇਹ ਆ, ਇਹ ਗੁਰਦੁਆਰਾ ਰਾਮਗੜ੍ਹੀਆਂ ਦਾ, ਇਹ ਗੁਰਦੁਆਰਾ ਜੱਟਾਂ ਦਾ, ਇਹ ਗੁਰਦੁਆਰਾ ਮਜ਼੍ਹਬੀ ਸਿੰਘਾਂ ਦਾ, ਇਹ ਆ ਕਿ ਯਾਰੋ ਰਾਮ ਕਿੱਥੇ ਆ ਗਈ ਗੱਲ ਇਹ? ਇਹ ਜਾਤ ਪਾਤ ਦਾ ਤਾਂ ਸਾਨੂੰ ਇਹ ਨਹੀਂ ਕੱਲਾ ਸ਼ਰਮ ਆਉਂਦੀ ਬਹੁਤ ਵਾਰੀ। ਨਿਰਮਲ ਸਿੰਘ ਸ਼ਾਇਦ ਨਾਂ ਸੀ ਉਹਨਾਂ ਦਾ, ਮੈਂ ਗਲਤ ਨਾ ਹੋਵਾਂ, ਨਿਰਮਲ ਸਿੰਘ ਹਜ਼ੂਰੀ ਰਾਗੀ, ਉਹਨਾਂ ਦਾ ਕਿਤੇ ਰਾਗ ਦਾ ਮੈਂ ਅੱਜ ਵੀ ਸੁਣਦਾ, ਆਪਣੇ ਇੱਥੇ ਮੈਂ ਰੱਖਿਆ ਮੋਬਾਈਲ ਫੋਨ 'ਚ, ਜਦੋਂ ਸੁਣਦਾ ਤੇ ਫਿਰ ਆਨੰਦ ਆਉਂਦਾ ਵੀ ਨਿਰਮਲ ਸਿੰਘ ਹੋਣੀਂ ਸ਼ਬਦ ਗਾ ਰਹੇ ਆ। ਕਿਉਂਕਿ ਮੈਂ ਗੁਰਬਾਣੀ ਦਾ ਰਸੀਆ ਨਿਆਣੇ ਹੁੰਦੇ ਤੋਂ ਆ। ਮੈਂ ਆਪਣੇ ਪਿੰਡ ਰਾਤ ਨੂੰ ਸਾਰੀ ਰਾਤ ਨਾਨਕ ਦੇ ਜਨਮ ਦਿਨ ਵੇਲੇ ਉਹਨਾਂ ਦੀਆਂ ਕਹਾਣੀਆਂ ਜ਼ਿੰਦਗੀ ਦੀਆਂ ਰਾਗਾਂ ਵਿੱਚ ਸੁਣਦਾ ਸਾਂ। ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦਿਆਂ ਮੈਂ ਕਈ ਵਾਰੀ ਦਰਬਾਰ ਸਾਹਿਬ ਜਾ ਕੇ ਘੰਟਾ ਘੰਟਾ ਬੈਠਾ ਰਹਿੰਦਾ ਸਾਂ। ਇਹ ਮੇਰੇ ਮਨ 'ਚ ਇੱਕ ਇੱਛਾ ਰਹਿੰਦੀ ਆ ਵੀ ਮੈਂ ਗੁਰਬਾਣੀ ਸੁਣ ਸਕਾਂ, ਆਨੰਦ ਆਵੇ। ਪਰ ਮੇਰਾ ਕਹਿਣ ਤੋਂ ਬਗੈਰ ਨਿਰਮਲ ਸਿੰਘ ਹਜ਼ੂਰੀ ਰਾਗੀ, ਗੁਰੂ ਸਾਹਿਬ ਦੀ ਚਰਨਾਂ 'ਚ ਬਹਿ ਕੇ ਪਾਠ ਕਰਦਾ, ਕੀਰਤਨ ਕਰਦਾ, ਉਹਨੂੰ ਇੱਕ ਇਨਾਮ ਮਿਲਿਆ ਭਾਰਤ ਦਾ ਚੰਗਾ। ਸਰਕਾਰ ਨੇ ਕਿਹਾ ਰਾਗੀ ਵੱਡਾ ਆ। ਪੰਜਾਬੀਓ, ਜਦੋਂ ਉਹਦੀ ਮੌਤ ਹੋਈ ਨਾ ਕਰੋਨਾ 'ਚ, ਤੇ ਪਿੰਡ 'ਚ ਉਹਦੀ ਲਾਸ਼ ਗਈ, ਉਹਦੀ ਲਾਸ਼ ਨੂੰ ਪਿੰਡ ਦੇ ਸਾਂਝੇ ਸ਼ਮਸ਼ਾਨ ਘਾਟ 'ਚ ਫੂਕਣ ਨਹੀਂ ਦਿੱਤਾ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੋਈ ਦੱਸ ਦਿਓ ਹੱਥ ਖੜ੍ਹਾ ਕਰਕੇ ਤੁਹਾਡੇ ਚੋਂ, ਇਹ ਆ ਬਾਬੇ ਨਾਨਕ ਦੀ ਸਿੱਖਿਆ, ਜਿਹੜਾ ਹਜ਼ੂਰੀ ਰਾਗੀ, ਕਿਉਂਕਿ ਜੰਮਿਆ ਗਰੀਬਾਂ ਦੇ ਘਰ 'ਚ ਆ, ਜੰਮਿਆ ਉਹ ਮਿਹਨਤੀ ਲੋਕਾਂ ਦੇ ਘਰ 'ਚ ਆ, ਉਹਦੀ ਲਾਸ਼ ਨੂੰ ਸ਼ਮਸ਼ਾਨ ਘਾਟ 'ਚ ਲੂਹਣ ਨਹੀਂ ਦਿੱਤਾ। ਇੱਕ ਬੰਦਾ ਮੈਨੂੰ ਦਲੀਲ ਦੇਣ ਲੱਗਾ, ਉਹ ਨਹੀਂ, ਜਦੋਂ ਕਰੋਨਾ ਸੀਗਾ। ਮੈਂ ਕਿਹਾ ਕਰੋਨਾ ਜੇ ਵੱਡੇ ਬੰਦੇ ਦੀ ਮੌਤ ਹੋ ਜਾਂਦੀ ਸੀ, ਉਹਦੀ ਵੀ ਕਿਤੇ ਬਾਹਰ ਹੀ ਕਰਦੇ ਸ਼ਮਸ਼ਾਨ ਘਾਟ ਤੋਂ। ਇਹ ਵਿਚਾਰੇ ਨਿਰਮਲ ਸਿੰਘ ਦੀ ਵਾਰੀ ਕਿਉਂ ਆ ਗਈ? ਜੇ ਉਹਦੇ ਨਾਲੋਂ ਕੋਈ ਵੱਡਾ ਧਨਵਾਨ ਬੰਦਾ ਪਿੰਡ ਦਾ ਮਰਦਾ ਕਰੋਨਾ ਦੇ ਨਾਲ ਤੇ ਉਹਦਾ ਸ਼ਮਸ਼ਾਨ ਘਾਟ ਕਰਨਾ ਹੁੰਦਾ ਸੰਸਕਾਰ, ਤੇ ਰੋਕ ਦਿੰਦੇ ਵੇ ਤੁਸੀਂ?